ਦੋਸਤੋ, ਨਿੰਦਿਆ ਇੱਕ ਅਜਿਹਾ ਸ਼ਬਦ ਹੈ ਇਸ ਵਿੱਚ ਇਨਸਾਨ ਦੀਆਂ ਖੁਦ ਦੀਆਂ ਕਮੀਆਂ ਲੁਕੀਆਂ ਹੁੰਦੀਆਂ ਹਨ। ਉਹ ਦੂਸਰੇ ਦੀ ਨਿੰਦਿਆ ਕਰਦਾ ਹੈ, ਨਿੰਦਾ ਰਸ ਦਾ ਆਨੰਦ ਲੈਂਦਾ ਹੈ, ਪਰ ਉਹ ਖੁਦ ਬਾਰੇ ਨਹੀਂ ਸੋਚਦਾ। ਕਈ ਵਾਰ ਅਸੀਂ ਆਪਣੀ ਗਲਤ ਸੋਚ ਜਾਂ ਨਾਸਮਝੀ ਕਾਰਨ ਵੀ ਅਜਿਹਾ ਕਰਦੇ ਹਾਂ। ਜੇਕਰ ਤੁਸੀਂ ਵੀ ਦੂਸਰਿਆਂ ਦੀ ਨਿੰਦਿਆ ਕਰਦੇ ਹੋ ਤਾਂ ਅੱਜ ਅਸੀਂ ਤੁਹਾਨੂੰ ਇੱਕ ਪ੍ਰੇਰਕ ਕਥਾ ਬਾਰੇ ਦੱਸਣ ਜਾ ਰਹੇ ਹਾਂ। ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰ ਸੋਚਣ ਲਈ ਮਜਬੂਰ ਹੋ ਜਾਵੋਗੇ। ਆਓ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਪਿੰਡ ਵਿੱਚ ਇੱਕ ਵਿਅਕਤੀ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਉਹ ਆਪਣਾ ਪੁਰਾਣਾ ਕਮਰਾ ਬਦਲ ਕੇ ਨਵੇਂ ਘਰ ਵਿੱਚ ਰਹਿਣ ਲਈ ਪਹੁੰਚਿਆ। ਉਸਨੇ ਆਪਣਾ ਸਾਰਾ ਸਮਾਨ ਨਵੇਂ ਘਰ ਵਿੱਚ ਰੱਖ ਦਿੱਤਾ। ਉਸ ਦੇ ਮਕਾਨ ਦੇ ਸਾਹਮਣੇ ਇੱਕ ਹੋਰ ਮਕਾਨ ਸੀ। ਉਸ ਦੇ ਘਰ ਦੀ ਮੇਨ ਖਿੜਕੀ ਤੋਂ ਦੂਸਰੇ ਘਰ ਦੀ ਛੱਤ ਦਿਖਾਈ ਦਿੰਦੀ ਸੀ। ਅਗਲੀ ਸਵੇਰ ਉਸ ਵਿਅਕਤੀ ਦੀ ਪਤਨੀ ਨੇ ਉਸ ਨੂੰ ਕਿਹਾ ਕਿ ਦੇਖੋ, ਸਾਹਮਣੇ ਵਾਲੀ ਛੱਤ 'ਤੇ ਕਿੰਨੇ ਮੈਲੇ ਕੱਪੜੇ ਫੈਲੇ ਹੋਏ ਹਨ। ਲੱਗਦਾ ਹੈ ਉਹਨਾਂ ਲੋਕਾਂ ਨੂੰ ਸਹੀ ਤਰੀਕੇ ਨਾਲ ਆਪਣੇ ਕੱਪੜੇ ਸਾਫ਼ ਕਰਨੇ ਨਹੀਂ ਆਉਂਦੇ। ਪਤੀ ਨੇ ਪਤਨੀ ਦੀ ਗੱਲ ਅਣਸੁਣੀ ਕਰ ਦਿੱਤੀ। ਕੁਝ ਦਿਨ ਬੀਤ ਗਏ। ਫਿਰ ਇੱਕ ਦਿਨ ਪਤਨੀ ਨੇ ਪਤੀ ਨੂੰ ਇਹੀ ਗੱਲ ਦੁਬਾਰਾ ਕਹੀ। ਪਤੀ ਨੇ ਇਸ ਵਾਰ ਪਤਨੀ ਦੀ ਗੱਲ ਸੁਣ ਲਈ, ਪਰ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਪਤਨੀ ਸੋਚਣ ਲੱਗੀ, ਇਹ ਕੁਝ ਬੋਲ ਕਿਉਂ ਨਹੀਂ ਰਹੇ? ਕੁਝ ਦਿਨਾਂ ਬਾਅਦ ਉਹ ਦੋਵੇਂ ਉਹੀ ਖਿੜਕੀ ਦੇ ਕੋਲ ਬੈਠ ਕੇ ਨਾਸ਼ਤਾ ਕਰ ਰਹੇ ਸੀ। ਪਤਨੀ ਦੀ ਨਜ਼ਰ ਹਮੇਸ਼ਾ ਵਾਂਗ ਸਾਹਮਣੇ ਵਾਲੀ ਛੱਤ 'ਤੇ ਗਈ ਤੇ ਉਹ ਚਹਿਕ ਉੱਠੀ। ਉਸਨੇ ਬੋਲਿਆ ਕਿ ਅੱਜ ਸੂਰਜ ਪੱਛਮ ਵੱਲੋਂ ਚੜ੍ਹਿਆ ਹੈ। ਲੱਗਦਾ ਹੈ ਕਿ ਅੱਜ ਕਿਸੇ ਹੋਰ ਨੇ ਕੱਪੜੇ ਧੋਤੇ ਹਨ। ਕਿੰਨੇ ਸਾਫ਼ ਕੱਪੜੇ ਧੋਤੇ ਹਨ। ਪਤਨੀ ਦੀ ਗੱਲ ਸੁਣ ਕੇ ਪਤੀ ਮੁਸਕਰਾਉਣ ਲੱਗਾ। ਉਸਨੇ ਪਤਨੀ ਨੂੰ ਕਿਹਾ, ਉਹਨਾਂ ਦੇ ਕੱਪੜੇ ਜਿਵੇਂ ਪਹਿਲਾਂ ਧੋਤੇ ਸੀ ਉਵੇਂ ਹੀ ਹਨ। ਦਰਅਸਲ ਸਾਡੀ ਖਿੜਕੀ ਦਾ ਸ਼ੀਸ਼ਾ ਹੀ ਗੰਦਾ ਸੀ, ਜਿਸ ਨੂੰ ਅੱਜ ਸਵੇਰੇ ਉੱਠ ਕੇ ਮੈਂ ਸਾਫ਼ ਕਰ ਦਿੱਤਾ। ਪਤੀ ਦੀ ਇਹ ਗੱਲ ਸੁਣ ਕੇ ਪਤਨੀ ਸ਼ਰਮਿੰਦਾ ਹੋ ਗਈ। ਉਹ ਸੋਚਣ ਲੱਗ ਪਈ ਕਿ ਉਹ ਤਾਂ ਬੇਕਾਰ ਹੀ ਸਾਹਮਣੇ ਵਾਲੀ ਦੀ ਨਿੰਦਿਆ ਕਰ ਰਹੀ ਸੀ। ਕਮੀ ਤਾਂ ਉਸ ਵਿੱਚ ਸੀ, ਕਮਰੇ ਦੀ ਖਿੜਕੀ ਤਾਂ ਉਸਦੀ ਹੀ ਗੰਦੀ ਸੀ। ਤਾਂ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਦੂਸਰੇ ਦੀ ਨਿੰਦਿਆ ਜਾਂ ਆਲੋਚਨਾ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਕ ਲੈਣਾ ਚਾਹੀਦਾ, ਤਾਂ ਕਿ ਬਾਅਦ ਵਿੱਚ ਖੁਦ ਨੂੰ ਸ਼ਰਮਿੰਦਾ ਨਾ ਹੋਣਾ ਪਵੇ। ਦੋਸਤੋ, ਇਹੋ ਜਿਹੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।